ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਸਿਰਫ ਤੇ ਸਿਰਫ ਇੱਕੋ ਹੀ ਮੁੱਦੇ ਤੇ ਗੱਲ ਕਰਾਂਗੇ, ਉਹ ਜਿਹੜਾ ਕੱਲ੍ਹ ਮਾਨਯੋਗ ਸੁਪਰੀਮ ਕੋਰਟ ਨੇ 1158 ਅਸਿਸਟੈਂਟ ਪ੍ਰੋਫੈਸਰਾਂ ਤੇ ਲਾਇਬ੍ਰੇਰੀਅਨ ਦੀ ਜਿਹੜੀ ਭਰਤੀ ਹੈ ਉਹਨੂੰ ਖਾਰਜ ਕੀਤਾ ਹੈ ਤੇ ਮਾਨਯੋਗ ਹਾਈ ਕੋਰਟ ਦੇ ਫੈਸਲੇ ਨੂੰ ਰੱਦ ਕੀਤਾ ਹੈ, ਉਸ ਬਾਰੇ, ਸਰਕਾਰੀ ਕਾਲਜਾਂ ਦੇ ਵਿੱਚ ਕੰਮ ਕਰਦੇ ਗੈਸਟ ਫੈਕਲਟੀ ਬਾਰੇ ਤੇ ਸਮੁੱਚੇ ਤੌਰ ਤੇ ਜਿਹੜੀਆਂ ਦੇਸ਼ ਭਰ ਦੇ ਵਿੱਚ 1990-91 ਤੋਂ ਜਿਹੜੀਆਂ ਨੀਤੀਆਂ ਅਪਣਾਈਆਂ ਜਾ ਰਹੀਆਂ ਨੇ, ਜਿਨ੍ਹਾਂ ਨੂੰ ਨਵ ਉਦਾਰਵਾਦੀ ਨੀਤੀਆਂ ਕਹਿੰਦੇ ਆ, ਜਿਹਦੇ 'ਚ ਨਿੱਜੀਕਰਨ, ਸੰਸਾਰੀਕਰਨ ਤੇ ਉਦਾਰੀਕਰਨ ਦੀਆਂ ਨੀਤੀਆਂ ਵੀ ਕਿਹਾ ਜਾਂਦਾ ਜਿਨ੍ਹਾਂ ਨੂੰ, ਉਹਨਾਂ ਦਾ ਕੀ ਅਸਰ ਹੈ ਇਸ ਗੱਲ ਦੇ ਉੱਤੇ ਤੇ ਅੱਡ ਅੱਡ ਸਰਕਾਰਾਂ ਦਾ ਕੀ ਰੋਲ ਰਿਹਾ, ਇਹਦੇ ਤੇ ਤੁਹਾਡੇ ਨਾਲ ਗੱਲ ਕਰਾਂਗੇ। ਸਭ ਤੋਂ ਪਹਿਲੀ ਗੱਲ ਤਾਂ ਕੱਲ੍ਹ ਜਿਹੜੀ ਇਹ ਮਾਨਯੋਗ ਸੁਪਰੀਮ ਕੋਰਟ ਨੇ 1158 ਦੀ ਸਮੁੱਚੀ ਭਰਤੀ ਨੂੰ ਰੱਦ ਕੀਤਾ ਹੈ ਤੇ ਹਾਈ ਕੋਰਟ ਦੇ ਫੈਸਲੇ ਨੂੰ ਰੱਦ ਕੀਤਾ ਹੈ, ਇਹ ਜਿਹੜਾ ਹੈ ਇਹਦੇ ਨਾਲ ਸਾਰੇ ਪੰਜਾਬ ਦੇ ਬਹੁਤ ਵੱਡੇ ਹਲਕਿਆਂ ਦੇ ਵਿੱਚ ਬੜੀ ਅਫਸੋਸ ਦੀ ਲਹਿਰ ਜਾਗੀ ਹੈ। ਇੱਕ ਤੇ ਫੈਸਲੇ ਨੂੰ ਜਦੋਂ ਅਸੀਂ ਦੇਖਦੇ ਹਾਂ ਤਾਂ ਫੈਸਲੇ ਦੇ ਵਿੱਚ ਉਸ ਨੂੰ ਪੜ੍ਹਨ ਤੋਂ ਬਾਅਦ ਮਾਨਯੋਗ ਹਾਈ ਕੋਰਟ ਦੇ ਵਿੱਚ ਜਿਹੜਾ ਫੈਸਲਾ 22 ਅਗਸਤ 2022 ਨੂੰ ਸੁਣਾਇਆ ਸੀ ਸਿੰਗਲ ਜੱਜ ਬੈਂਚ ਨੇ, ਉਸ ਨੂੰ ਪੜ੍ਹਨ ਤੋਂ ਬਾਅਦ ਲੱਗਦਾ ਇਹ ਸੀ ਕਿ ਸਮੁੱਚੀ ਜਿਹੜੀ ਪ੍ਰਕਿਰਿਆ ਹੈ ਉਸ ਪ੍ਰਕਿਰਿਆ ਦੇ ਵਿੱਚ ਬਹੁਤ ਵੱਡੀਆਂ ਖਾਮੀਆਂ ਸੀਗੀਆਂ, ਜਿਹਦੇ ਕਰਕੇ ਇਹ ਸਿਲੈਕਸ਼ਨ ਰੱਦ ਹੋਈ ਹੈ। ਅਸੀਂ ਇਹ ਵੀ ਦੱਸ ਦੇਣਾ ਚਾਹੁੰਦੇ ਹਾਂ ਵੀ ਇਸ ਸਮੁੱਚੀ ਰੱਦ ਕਰਨ ਦੇ ਵਿੱਚ ਜਿਹੜੇ ਸਿਲੈਕਟ ਹੋਏ ਬੰਦੇ ਸੀ ਉਹਨਾਂ ਦੀ ਮੈਰਿਟ ਜਾਂ ਨਾ ਮੈਰਿਟ ਦੇ ਬਾਰੇ 'ਚ ਕੋਈ ਗੱਲ ਨਹੀਂ, ਉਹਨਾਂ 'ਚੋਂ ਬਹੁਤ ਸਾਰੇ ਲੋਕ ਚੰਗੇ ਮੈਰਿਟ ਵਾਲੇ ਸੀ, ਕੁਝ ਬੰਦੇ ਹੋ ਸਕਦੇ ਆ ਜਿਨ੍ਹਾਂ ਦੀ ਮੈਰਿਟ ਨਾ ਹੋਵੇ। ਇੱਕ ਪਹਿਲੂ ਤਾਂ ਇਹ ਹੈ, ਇਹਦੇ ਤੇ ਵੀ ਗੱਲ ਕਰਾਂਗੇ, ਥੋੜ੍ਹਾ ਹੋਰ ਕਰਾਂਗੇ। ਦੂਜਾ ਪਹਿਲੂ ਪੰਜਾਬ ਦੇ ਸਰਕਾਰੀ ਕਾਲਜਾਂ 'ਚ ਕੰਮ ਕਰਦੇ ਗੈਸਟ ਫੈਕਲਟੀ, ਪਾਰਟ ਟਾਈਮ ਅਧਿਆਪਕਾਂ ਬਾਰੇ ਹੈ, ਜਿਹੜੇ ਪਿਛਲੇ 15 ਸਾਲ ਤੋਂ, 20 ਸਾਲ ਤੋਂ, ਕਈ ਤਾਂ 25 ਸਾਲ ਤੋਂ ਵੀ ਵੱਧ ਸਮੇਂ ਤੋਂ ਇਹਨਾਂ ਕਾਲਜਾਂ 'ਚ ਕੰਮ ਕਰ ਰਹੇ ਹੈ। ਉਹਨਾਂ ਦੀਆਂ ਕੰਮ ਦੀਆਂ ਹਾਲਤਾਂ ਬਹੁਤ ਹੀ ਮਾੜੀਆਂ ਰਹੀਆਂ ਨੇ, ਬਹੁਤ ਹੀ ਨਿਗੂਣੀਆਂ ਤਨਖਾਹਾਂ ਤੇ ਬਹੁਤ ਹੀ ਮਾੜੇ ਢੰਗ ਨਾਲ ਉਹਨਾਂ ਤੋਂ ਸੇਵਾ ਲਈ ਜਾਂਦੀ ਰਹੀ ਹੈ। ਕਈ ਸਾਰੀਆਂ ਥਾਵਾਂ 'ਤੇ ਤਾਂ ਉਹਨਾਂ ਨੂੰ ਇਹ ਸੀਗਾ ਵੀ ਜਿਵੇਂ ਉਹ ਕੋਈ ਤੀਜੇ ਦਰਜੇ ਦੇ ਸ਼ਹਿਰੀ ਹੋਣ, ਇਸ ਕਿਸਮ ਦਾ ਵੀ ਉਹਨਾਂ ਨਾਲ ਵਰਤਾਓ ਹੁੰਦਾ ਰਿਹਾ ਤੇ ਕਾਲਜਾਂ ਦੇ ਵਿੱਚ ਜਿਹੜੀ ਕੋਈ ਪੜ੍ਹਾਈ ਹੋਈ ਹੈ ਉਹਦੇ 'ਚ ਉਹਨਾਂ ਦਾ ਵੱਡਾ ਯੋਗਦਾਨ ਹੈ। ਇਹ ਗੱਲ ਨੂੰ ਵੀ ਧਿਆਨ 'ਚ ਰੱਖਣ ਦੀ ਲੋੜ ਹੈ। ਦੋਸਤੋ, ਅਸੀਂ ਜਿੱਥੇ ਜਿਹੜੇ ਦੋਸਤ ਸਾਡੇ ਕੱਲ੍ਹ ਉਹਨਾਂ ਦੀ ਸਿਲੈਕਸ਼ਨ ਰੱਦ ਹੋ ਗਈ ਉਹਨਾਂ ਨਾਲ ਦੁੱਖ ਜ਼ਾਹਰ ਕਰਦੇ ਹਾਂ, ਅਸੀਂ ਕਾਮਨਾ ਕਰਦੇ ਹਾਂ ਕਿ ਸਰਕਾਰ ਜੋ ਮਰਜ਼ੀ ਕਰੇ, ਉਹਦੀ ਆਪਦੀ ਮਰਜ਼ੀ ਹੈ, ਪਰ ਸਾਨੂੰ ਇਹ ਲੱਗਦਾ ਹੈ ਕਿ ਜਿਹੜੀਆਂ ਵੀ ਗੈਸਟ ਫੈਕਲਟੀ ਤੇ ਪਾਰਟ ਟਾਈਮ ਨੂੰ ਛੱਡ ਕੇ ਸਾਰੀਆਂ ਖਾਲੀ ਪੋਸਟਾਂ ਨੇ, ਜਿੰਨਾ ਚਿਰ ਉਹਨਾਂ ਨੂੰ ਰੈਗੂਲਰ ਆਧਾਰ ਤੇ ਭਰਿਆ ਨਹੀਂ ਜਾਂਦਾ, ਓਨਾ ਚਿਰ ਕਾਲਜਾਂ ਦਾ ਭਵਿੱਖ ਬਹੁਤ ਹੀ ਡਾਰਕ ਹੈ, ਬਹੁਤ ਹੀ ਹਨੇਰਾ ਹੈਗਾ। ਇਸ ਕਰਕੇ ਜਿਹੜੇ ਸਾਡੇ ਦੋਸਤ ਗੈਸਟ ਫੈਕਲਟੀ 'ਚ ਜਾਂ ਪਾਰਟ ਟਾਈਮ 'ਚ ਕੰਮ ਕਰਦੇ ਹੈ, ਉਹਨਾਂ ਦੀ ਜੇ ਕੋਈ ਉਮਰ ਦੀ ਹੱਦ ਉਹ ਕ੍ਰਾਸ ਕਰ ਗਏ, ਅੱਜ ਪੰਜਾਬੀ ਟ੍ਰਿਬਿਊਨ ਨੇ ਲਿਖਿਆ, ਕਈ ਸਾਰੇ ਤਾਂ ਰਿਟਾਇਰ ਹੋ ਗਏ ਵਿਚਾਰੇ, ਉਹਨਾਂ ਦੇ ਨਾਂ ਲਿਖੇ ਹੈਗੇ। ਸੋ ਜੇ ਕੋਈ ਉਹਨਾਂ ਦੀ ਉਮਰ ਹੱਦ ਵਧਾਉਣ ਦਾ ਸਵਾਲ ਹੋਵੇ ਜਾਂ ਜਿਹੜੇ 1158 ਚੋਂ ਜਿਹੜੇ ਉਹ ਜਿਨ੍ਹਾਂ ਦੀ ਰੱਦ ਹੋ ਗਈ ਭਰਤੀ, ਉਹਨਾਂ ਦੇ ਵਿੱਚੋਂ ਕਿਸੇ ਦੀ ਉਮਰ ਦਾ ਹੱਦ ਦਾ ਹੋਵੇ, ਤਾਂ ਉਹਨਾਂ 'ਚ ਛੋਟਾਂ ਦੇ ਕੇ ਸਪੈਸ਼ਲ ਦੁਬਾਰਾ ਜਿਹੜੀ ਭਰਤੀ ਕਰਨ ਦਾ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ। ਹਾਲਾਂਕਿ 6 ਮਹੀਨੇ ਦੀ ਕੋਈ ਗੱਲ ਨਹੀਂ, ਪਤਾ ਨਹੀਂ ਕਿਉਂ ਅਖਬਾਰਾਂ ਜਾਂ ਬਹੁਤ ਸਾਰੇ ਸੋਸ਼ਲ ਮੀਡੀਆ ਤੇ ਚੱਲ ਰਿਹਾ ਹੈ, ਉਹਨਾਂ ਨੇ ਕੋਈ ਤਰੀਕ ਨਹੀਂ ਦਿੱਤੀ ਵੀ ਕਦੋਂ ਤੱਕ ਕਰੋ, ਪਰ ਅਸੀਂ ਸਮਝਦੇ ਹਾਂ ਵੀ ਜਿੰਨਾ ਛੇਤੀ ਇਸ ਪ੍ਰੋਸੈਸ ਨੂੰ ਸ਼ੁਰੂ ਕੀਤਾ ਜਾਵੇ, ਇਹ ਜਿਹੜੀ ਅਨਿਸ਼ਚਿਤ ਹੈ, ਇਹ ਉਨੀ ਜਲਦੀ ਖਤਮ ਹੋਊਗੀ। ਜਿਹੜੇ ਗੈਸਟ ਫੈਕਲਟੀ ਕੰਮ ਕਰਦੇ ਹੈ, ਉਹਨਾਂ ਨੂੰ ਪੂਰੀਆਂ ਫੁੱਲ ਸਕੇਲ ਦੇ ਵਿੱਚ ਤਨਖਾਹਾਂ ਕਿਉਂ ਨਾ ਦਿੱਤੀਆਂ ਜਾਣ? ਉਹਦਾ ਕੀ ਕਾਰਨ ਹੈ? ਉਹ ਕਿਸੇ ਸੈਂਕਸ਼ਨਡ ਪੋਸਟਾਂ ਤੇ ਕੰਮ ਕਰ ਰਹੇ ਹੈ ਸਾਰੇ ਦੇ ਸਾਰੇ। ਉਹ ਰੈਗੂਲਰ ਤਰੱਕੀ ਦੇ ਵੀ ਹੱਕਦਾਰ ਹੈ ਜਦੋਂ ਇੱਕ ਸਾਲ ਹੋ ਜਾਂਦਾ ਹੈ, ਪਰ ਉਹਨਾਂ ਨੂੰ ਜਾਣ ਬੁੱਝ ਕੇ ਇੱਕ ਜਿਵੇਂ ਆਊਟਕਾਸਟ ਕੈਟਾਗਰੀ ਹੁੰਦੀ ਹੈ, ਇਸ ਤਰ੍ਹਾਂ ਰੱਖਿਆ ਗਿਆ ਪਿਛਲੇ 20-25 ਸਾਲ ਤੋਂ। ਸੋ ਇੱਕ ਅਸੀਂ ਮੋਟੀ ਗੱਲ ਇਹ ਕਹਿਣੀ ਚਾਹੁੰਦੇ ਹਾਂ ਕਿ ਇਹ ਭਰਤੀ ਜਲਦੀ ਤੋਂ ਜਲਦੀ ਹੋਣੀ ਚਾਹੀਦੀ ਹੈ। ਦੂਸਰਾ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਇਹ ਇਕੱਲੇ ਕੋਈ ਇੱਕ ਇਸ ਤਰ੍ਹਾਂ ਦੀ ਖਰਾਬੀ ਹੈ ਜਿਹੜਾ ਸੁਪਰੀਮ ਕੋਰਟ ਨੇ ਨੋਟ ਕੀਤਾ ਹੈ ਵੀ ਜਦੋਂ ਇਹ ਭਰਤੀ ਸ਼ੁਰੂ ਹੋਈ, ਇਹਦੇ 'ਚ ਇੱਕ ਤਾਂ ਬਹੁਤ ਵੱਡੀ ਕਾਹਲ ਦਿਖਾਈ ਗਈ। ਉਹਨਾਂ ਨੇ ਕਈ ਪੈਰੇ ਲਿਖੇ ਹੈ ਇਸ ਗੱਲ ਦੇ ਉੱਤੇ ਵੀ ਕਾਹਲ ਹੈ ਜਿਹੜੀ, ਉਹਦੇ 'ਚ ਤੁਹਾਡੀ ਮੰਦ ਭਾਵਨਾ ਜ਼ਾਹਰ ਹੁੰਦੀ ਹੈ। ਉਹਨਾਂ ਨੇ ਇੱਕ ਥਾਂ ਤੇ ਇਹ ਵੀ ਕਿਹਾ ਵੀ ਇਹ ਰਾਜਨੀਤਿਕ ਲਾਹਾ ਲੈਣ ਲਈ ਅਜਿਹੀ ਕਾਹਲ ਦਿਖਾਈ ਗਈ, ਜਿਹੜੀ ਕਿ ਆਪਣੇ ਆਪ 'ਚ ਹੀ ਮੰਦ ਭਾਵਨਾ ਹੈ। ਇੱਕ ਤਾਂ ਇਹ। ਦੂਜਾ, ਉਹਨਾਂ ਨੇ ਕਿਹਾ ਕਿ ਵੀ ਪਹਿਲਾਂ 931 ਪੋਸਟਾਂ ਪੀਪੀਐਸਸੀ ਨੂੰ ਭੇਜੀਆਂ ਜਾਂਦੀਆਂ ਨੇ, 50 ਲਾਇਬ੍ਰੇਰੀਆਂ ਦੇ ਉਦੋਂ ਬਾਅਦ ਜਨਵਰੀ 2021 ਚ ਭੇਜੀਆਂ ਜਾਂਦੀਆਂ ਨੇ। ਫਿਰ 160 ਹੋਰ ਪੋਸਟਾਂ ਪੈਦਾ ਹੋ ਜਾਂਦੀਆਂ ਨੇ, 17 ਲਾਇਬ੍ਰੇਰੀਅਨ ਦੀਆਂ ਹੋ ਜਾਂਦੀਆਂ ਨੇ। ਪਹਿਲਾਂ ਫੈਸਲਾ ਹੁੰਦਾ ਵੀ ਇਹ ਜਿਹੜੀਆਂ 160 ਤੇ 17 ਨੇ, ਇਹਨਾਂ ਨੂੰ ਅਸੀਂ ਪੀਪੀਐਸਸੀ ਚੋਂ ਹਟਾ ਕੇ ਆਪਣੀਆਂ ਸਿਲੈਕਸ਼ਨ ਕਮੇਟੀਆਂ ਰਾਹੀਂ ਕਰਾਂਗੇ ਤੇ ਕਰਾਂਗੇ ਯੂਜੀਸੀ ਦੇ ਨਿਯਮਾਂ ਅਨੁਸਾਰ। ਬਾਅਦ ਦੇ ਵਿੱਚ ਕਰਤਾ ਜਾਂਦਾ ਵੀ ਨਹੀਂ, ਜਿਹੜੀਆਂ ਉਹ ਪਹਿਲਾਂ ਉਹਨੂੰ ਭੇਜੀਆਂ ਨੇ ਪੀਪੀਐਸਸੀ ਨੂੰ, ਉਹ ਵੀ ਅਸੀਂ ਇੱਦਾਂ ਹੀ ਭਰਾਂਗੇ, ਤੇ ਉਹਦੇ ਲਈ ਯੂਜੀਸੀ ਦੇ ਨਿਯਮਾਂ ਦੀ ਕੋਈ ਗੱਲ ਹੀ ਨਹੀਂ ਕਰਦੇ। ਇਸ ਕਰਕੇ ਇਹ ਸਿਲੈਕਸ਼ਨ ਬਿਲਕੁਲ ਹੀ ਗਲਤ ਤਰੀਕੇ ਨਾਲ ਕੀਤੀ ਗਈ। ਦੂਜੀ ਜਿਹੜੀ ਵੱਡੀ ਗੱਲ ਉਹਨਾਂ ਨੇ ਲਿਖੀ ਹੈ ਵੀ ਜਦੋਂ ਅਜੇ ਸਿਲੈਕਸ਼ਨ ਦਾ ਪ੍ਰੋਸੈਸ ਚੱਲ ਰਿਹਾ ਸੀਗਾ, ਇੰਟਰਵਿਊਜ਼ ਚੱਲ ਰਹੀਆਂ ਸੀ, ਉਦੋਂ ਹੀ ਹਾਈ ਕੋਰਟ ਦੇ ਵਿੱਚ ਰਿਟ ਪੈ ਗਈ ਸੀ। ਹਾਈ ਕੋਰਟ ਨੇ ਰਿਟ ਦੇ ਵਿੱਚ ਜਿੱਥੇ ਸਰਕਾਰ ਨੂੰ ਨੋਟਿਸ ਕੀਤਾ, ਉੱਥੇ ਨਾਲ ਦੀ ਨਾਲ ਹੀ ਕਿਹਾ ਵੀ ਜਿਹੜੀ ਇਹ ਸਿਲੈਕਸ਼ਨ ਤੁਸੀਂ ਕਰ ਰਹੇ ਹੋ, ਇਹ ਸਿਲੈਕਸ਼ਨ ਇਹਨਾਂ ਰਿਟਾਂ ਦੇ ਫੈਸਲੇ ਦੇ ਅਧੀਨ ਹੋਊਗੀ। ਯਾਨੀ ਉਹ ਅਜੇ ਕੋਈ ਪਤਾ ਨਹੀਂ ਵੀ ਕੌਣ ਸਿਲੈਕਟ ਹੋਣੇ ਹੈ। ਉਹ ਕਿਸੇ ਇਹਨਾਂ ਵਿਅਕਤੀਆਂ ਦੇ ਖਿਲਾਫ ਨਹੀਂ ਰਿਟ, ਆਪਾਂ ਜੇ ਸਮਝ ਲਈਏ, ਉਹ ਸਰਕਾਰਾਂ ਦੇ ਖਿਲਾਫ ਹੈ, ਸਰਕਾਰ ਜਿਹੜੀ ਬੇਨਿਯਮੀਆਂ ਕਰਦੀ ਰਹੀ। ਤੀਸਰੀ ਗੱਲ, ਜਿਹੜਾ ਮਾਨਯੋਗ ਸਿੰਗਲ ਜੱਜ ਬੈਂਚ ਨੇ ਵੀ ਫੈਸਲਾ ਕੀਤਾ ਸੀ, ਉਹਦੇ 'ਚ ਉਹਨਾਂ ਅਧਿਕਾਰੀਆਂ ਨੂੰ, ਚਾਹੇ ਉਹ ਸੈਕਟਰੀ ਲੈਵਲ ਦੇ ਅਧਿਕਾਰੀ ਸੀ, ਚਾਹੇ DPI ਪੱਧਰ ਦੇ ਸੀ, ਉਹਨਾਂ ਨੂੰ ਵੀ ਦੋਸ਼ੀ ਮੰਨਿਆ ਗਿਆ ਸੀ ਇਹ ਸਾਰੀ ਗਲਤ ਪ੍ਰਕਿਰਿਆ ਅਪਣਾਉਣ ਦੇ ਵਿੱਚ। ਅਸੀਂ ਸਮਝਦੇ ਹਾਂ ਕਿ ਸਜ਼ਾ ਮਿਲ ਰਹੀ ਹੈ, ਜਾਂ ਤਾਂ ਗੈਸਟ ਫੈਕਲਟੀ ਜਿਹੜਾ ਹੈ ਉਹਨੂੰ ਅਨਸਰਟਨਟੀ, ਅਨਿਸ਼ਚਿਤਤਾ ਰਹੀ ਵੀ ਪਤਾ ਨਹੀਂ ਸਾਡਾ ਕੀ ਭਵਿੱਖ ਹੋਊਗਾ, ਉਹਨਾਂ ਦੀਆਂ ਰਾਤਾਂ ਦੀ ਨੀਂਦ ਹਰਾਮ ਰਹੀ, ਜਾਂ ਤਾਂ ਸਜ਼ਾ ਉਹਨਾਂ ਨੂੰ ਮਿਲੀ, ਜਾਂ ਜਿਹੜੇ ਸਾਡੇ ਦੋਸਤ ਬੱਚੇ ਸਾਡੇ ਆ 1158 ਵਾਲੇ ਹੈ, ਇਹਨਾਂ ਦੀ ਨੀਂਦ ਹਰਾਮ ਰਹੀ। ਇਹਨਾਂ ਨੂੰ ਪਹਿਲਾਂ ਸਿਲੈਕਟ ਕਰ ਲਿਆ, ਕੁਝ ਜੁਆਇਨ ਕਰ ਗਏ, ਬਾਕੀ ਰਹਿ ਗਏ, ਫਿਰ ਉਹ ਕੁਐਸ਼ ਹੋ ਗਈ, ਫਿਰ ਉਹ ਅਨਸਰਟਨਟੀ 'ਚ ਰਹੇ, ਫਿਰ ਉਹਨਾਂ ਨੂੰ ਬਹਾਲ ਸਿਲੈਕਸ਼ਨ ਬਹਾਲ ਹੋ ਗਈ, ਫਿਰ ਉਹਨਾਂ ਨੂੰ ਜੁਆਇਨ ਕਰਨ ਦੇ ਵਿੱਚ ਮੀਂਗਣਾ ਪਾ ਪਾ ਕੇ ਕਦੇ ਕੋਈ ਜੁਆਇਨ ਕਰਾ ਲਿਆ, ਕਦੇ ਨਹੀਂ ਕਰਾਇਆ, ਕਿਸੇ ਹੋਰ ਕਰ ਲਿਆ। ਅੱਜ ਦੀ ਰਿਪੋਰਟ ਹੈ ਪੰਜਾਬੀ ਟ੍ਰਿਬਿਊਨ ਦੀ, ਚਰਨਜੀਤ ਭੁੱਲਣਾ ਦੀ, ਵੀ 1022 ਜਣੇ ਹੀ ਜੁਆਇਨ ਕਰੇ 1158 ਦੀ ਬਜਾਏ, 136 ਅਜੇ ਜੁਆਇਨ ਹੀ ਨਹੀਂ ਸੀ ਕੀਤੇ। ਜਾਣੀ ਕਿੰਨੀ ਹਰਾਸਮੈਂਟ, ਹਰ ਪੱਧਰ ਤੇ ਹਰਾਸਮੈਂਟ ਇਹਨਾਂ ਲੋਕਾਂ ਨੂੰ ਵੀ ਹੋਇਆ। ਮੈਨੂੰ ਇਹ ਲੱਗਦਾ ਹੈ ਵੀ ਸਭ ਤੋਂ ਵੱਡੀ ਜਿਹੜੀ ਹਾਰ ਹੈ, ਉਹ ਹੋਈ ਹੈ ਪੰਜਾਬ ਦੀ ਸਰਕਾਰੀ ਸਿੱਖਿਆ ਦੀ, ਸਰਕਾਰੀ ਕਾਲਜਾਂ ਦੀ ਸਿੱਖਿਆ ਦੀ, ਕਿ ਉਹਦੇ 'ਚ ਪਹਿਲਾਂ ਤੋਂ ਹੀ ਉਹਨਾਂ ਕਾਲਜਾਂ ਦਾ ਬੁਰਾ ਹਾਲ ਹੋਇਆ ਹੋਇਆ ਹੈ, ਸਟਾਫ ਬਹੁਤ ਹੀ ਘੱਟ ਹੈਗਾ, ਤੇ ਉਹਦੇ 'ਚ ਇਹ ਸਟਾਫ ਦਾ ਨਾ ਆਉਣਾ ਹੋਰ ਵੀ ਵੱਡਾ ਹਾਰ ਹੈ ਤੇ ਪੰਜਾਬੀ ਲੋਕਾਂ ਦੀ ਹਾਰ ਹੈ। ਤੇ ਉਹਦੇ ਵਾਸਤੇ ਕਿਉਂਕਿ ਮੈਂ ਅੱਡ ਅੱਡ ਅਹੁਦਿਆਂ ਤੇ ਰਿਹਾ ਗਵਰਨਮੈਂਟ ਕਾਲਜ ਟੀਚਰ ਐਸੋਸੀਏਸ਼ਨ ਦੇ, ਸਾਡਾ ਤਜਰਬਾ ਹੈ ਵੀ ਅਸੀਂ ਇਸ ਮੁੱਦੇ ਨੂੰ ਬਹੁਤ ਜ਼ੋਰ ਸ਼ੋਰ ਨਾਲ ਚੱਕਦੇ ਰਹੇ ਹਾਂ। ਜਿਸ ਫੈਸਲੇ ਦਾ ਦਸੰਬਰ 2014 ਦੇ ਦਾ 2/12/2014 ਦੇ ਫੈਸਲੇ ਦਾ ਮਾਨਯੋਗ ਸੁਪਰੀਮ ਕੋਰਟ ਦੇ ਦਾ ਕੱਲ੍ਹ ਸੁਪਰੀਮ ਕੋਰਟ ਨੇ ਆਪਣੇ ਫੈਸਲੇ 'ਚ ਜ਼ਿਕਰ ਕੀਤਾ ਹੈ, ਉਹਦੇ 'ਚ ਉਹਨੇ ਮਾਨਯੋਗ ਸਾਡੇ ਜਿਹੜਾ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਹੈ, ਇਹਨੂੰ ਹਦਾਇਤ ਕੀਤੀ ਸੀ ਵੀ ਤੁਸੀਂ ਜਲਦੀ ਤੋਂ ਜਲਦੀ ਰੈਗੂਲਰ ਪੋਸਟਾਂ ਭਰੋ, ਉਹ ਜ਼ਿਆਦਾ ਤੋਂ ਜ਼ਿਆਦਾ ਸਮਾਂ ਸਾਲ ਲਾਉਣਾ ਹੈ। ਅਸੀਂ ਦੋ ਵਾਰ, ਉਦੋਂ ਰੱਖੜਾ ਸਾਹਿਬ ਮੰਤਰੀ ਸੀ, ਉਹਨਾਂ ਨੂੰ ਆ ਜੱਜਮੈਂਟ ਦਿੱਤੀ ਵੀ ਆਹ ਜੱਜਮੈਂਟ ਹੈ, ਤੁਸੀਂ ਕਹਿੰਦੇ ਹੋ ਹਾਈ ਕੋਰਟ ਨੇ ਸਟੇ ਲਾਈ ਹੋਈ ਹੈ, ਹਾਈ ਕੋਰਟ ਦੇ ਵਿੱਚ ਜਾਓ ਤੇ ਜੇ ਅਖੌਤੀ ਕੋਈ ਸਟੇ ਹੈਗੀ ਹੈ ਤਾਂ ਉਹਨੂੰ ਤੁੜਵਾਓ। ਆਹ ਸੁਪਰੀਮ ਕੋਰਟ ਦੀ ਹਦਾਇਤ ਹੈ ਸਾਨੂੰ। ਇੱਕ ਵਾਰੀ ਦਿੱਤਾ, ਸੈਕਟਰੀ ਕੋਲ ਬੈਠਾ, ਮੰਤਰੀ ਕੋਲ ਬੈਠਾ ਰੱਖੜਾ, ਨਹੀਂ ਹੋਇਆ। ਅਗਲੀ ਵਾਰ ਫੇਰ ਮੀਟਿੰਗ ਦੇ ਵਿੱਚ ਫੇਰ ਦੁਬਾਰਾ ਰੱਖਿਆ ਜਾਂਦਾ, ਉਹ ਕਹਿੰਦੇ ਸਾਤੋਂ ਕਿਤੇ ਇੱਧਰ ਉੱਧਰ ਹੋ ਗਿਆ, ਸਾਨੂੰ ਕਾਪੀ ਦੇ ਦਿਓ। ਕਾਪੀ ਦੇਤੀ, ਪਰ ਕਿਸੇ ਨੇ ਕੋਈ ਗੌਰ ਨਹੀਂ ਕੀਤੀ। ਉਦੋਂ ਪਹਿਲਾਂ ਅਕਾਲੀਆਂ ਦੇ ਦੂਜੇ ਪਹਿਲਾਂ ਵੀ ਸਰਕਾਰਾਂ ਰਹੀਆਂ, ਉਹਨਾਂ ਨੇ ਨਹੀਂ ਕੀਤਾ। ਮਲੂਕਾ ਸਾਹਿਬ ਨੂੰ ਉਹਨਾਂ ਦੇ ਪਿੰਡ ਜਾ ਕੇ ਮਿਲਿਆ ਵੀ ਆਹ ਭਰਤੀ ਕਰ ਲਓ, ਨਹੀਂ ਕਰਿਆ। ਐਡੀਟੋਰੀਅਲ ਆਇਆ, ਹਮੀਰ ਸਿੰਘ ਹੋਣੀ ਉਦੋਂ ਪੰਜਾਬੀ ਟ੍ਰਿਬਿਊਨ ਸੀ, ਸਾਡੇ ਨਾਲ ਉਹਨਾਂ ਦਾ ਚੰਗਾ ਰਾਬਤਾ ਸੀ, ਉਹਨਾਂ ਨੇ ਖੁਦ ਐਡੀਟੋਰੀਅਲ ਲਿਖਿਆ ਇਹਨਾਂ ਖਾਲੀ ਪੋਸਟਾਂ ਦੇ ਉੱਤੇ। ਸਰਕਾਰਾਂ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਦੋਸਤੋ, ਇਹ ਕਿਉਂ ਨਹੀਂ ਹੋਇਆ? ਕਿਉਂਕਿ 1990-91 ਤੋਂ ਜਿਹੜੀਆਂ ਨਵਉਦਾਰਵਾਦੀ ਨੀਤੀਆਂ ਲਾਈਆਂ ਨੇ, ਜਿਨ੍ਹਾਂ 'ਚ ਜਿਹੜੀ ਹੈ ਆਪਣੇ ਸਰਕਾਰਾਂ ਦੀਆਂ ਚੀਜ਼ਾਂ ਦੇ ਉੱਤੇ ਖਰਚੇ ਘਟਾਉਣੇ ਹੈ ਤੇ ਪ੍ਰਾਈਵੇਟ ਵਾਲੇ ਪਾਸੇ ਨੂੰ ਜਾਣਾ ਹੈ, ਤੇ ਜਿਹੜੀ ਲਿਬਰਲਾਈਜੇਸ਼ਨ, ਪ੍ਰਾਈਵੇਟਾਈਜੇਸ਼ਨ, ਗਲੋਬਲਾਈਜੇਸ਼ਨ ਦੀ ਨੀਤੀ ਸੀ, ਉਹਦੇ ਤਹਿਤ ਸਰਕਾਰੀ ਸੰਸਥਾਵਾਂ ਸਮੁੱਚੀਆਂ, ਸਰਕਾਰੀ ਕਾਲਜਾਂ ਸਮੇਤ, ਉਹਨਾਂ ਦਾ ਜਾਣ ਬੁੱਝ ਕੇ ਭੱਠਾ ਗੁੱਲ ਕੀਤਾ ਗਿਆ। ਤੇ ਇਹ ਭਰਤੀਆਂ ਦੇ ਇਸ਼ਤਿਹਾਰ ਜਾਂ ਤਾਂ ਦੇਣੇ ਨਹੀਂ, ਜੇ ਦੇਣੇ ਆ ਖਾਮੀਆਂ ਵਾਲੇ ਦੇ ਦੇਣੇ ਆ, ਉਹਨਾਂ ਤੇ ਰਿਟਾਂ ਹੋ ਜਾਣੀਆਂ, ਉਹ ਉੱਥੇ ਹੀ ਅਟਕ ਜਾਣੇ ਆ ਤੇ ਲੋਕ ਇਸੇ ਤਰ੍ਹਾਂ ਹੀ ਭਟਕਦੇ ਰਹਿਣੇ ਆ। ਸੋ ਜਿਹਦੇ ਵਿੱਚੋਂ ਸਾਡੇ ਜਿਹੜੇ ਗੈਸਟ ਫੈਕਲਟੀ ਵਾਲੇ ਜਿਹੜੇ ਬੱਚੇ ਆ, ਸਾਡੇ ਨੌਜਵਾਨ ਮੁੰਡੇ ਕੁੜੀਆਂ, ਉਹ ਜਿਹੜੇ ਹੈ ਉਹ ਇਹਨਾਂ ਚੀਜ਼ਾਂ ਦੀ ਲੋੜ ਬਣ ਗਏ। ਨਹੀਂ ਤਾਂ ਉਹਨਾਂ ਚੋਂ ਕਿੰਨਿਆਂ ਨੂੰ ਇਹ ਪੱਕੀਆਂ ਨੌਕਰੀਆਂ ਮਿਲੀਆਂ ਹੁੰਦੀਆਂ ਜੇ ਵੇਲੇ ਨਾਲ ਕੱਢੀਆਂ ਹੁੰਦੀਆਂ, ਉਹ ਵੀ ਇਸੇ ਤਰ੍ਹਾਂ ਕੱਚੇ ਧਾਗੇ ਨਾਲ ਨਾ ਲਟਕਦੇ ਹੁੰਦੇ। ਸੋ ਉਹ ਸਮਾਂ ਲੰਘਾਉਂਦੇ ਗਏ ਤੇ ਉਹਦੇ ਲਈ ਪਹਿਲੀਆਂ ਕਾਂਗਰਸ ਸਰਕਾਰ ਅਮਰਿੰਦਰ ਸਿੰਘ ਦੀ 2002 ਤੋਂ 5 ਵਾਲੀ, ਬਾਅਦ 'ਚ 10 ਸਾਲ ਅਕਾਲੀਆਂ ਦੀ ਸਰਕਾਰ, ਉਦੋਂ ਬਾਅਦ ਅਮਰਿੰਦਰ ਸਿੰਘ ਤੇ ਚੰਨੀ ਦੀ ਸਰਕਾਰ, ਜਿੱਥੇ ਇਹ ਜ਼ਿੰਮੇਵਾਰ ਨੇ ਤੇ ਹੁਣ ਦੀ ਮੌਜੂਦਾ ਸਰਕਾਰ ਵੀ ਇਹਦੇ ਲਈ ਜ਼ਿੰਮੇਵਾਰ ਹੈ। ਤੇ ਜਿਹੜੀ ਨਵੀਂ ਸਿੱਖਿਆ ਨੀਤੀ ਹੈ, ਉਹਨੇ ਵੈਸੇ ਹੀ ਭੋਗ ਪਾ ਦੇਣਾ। ਉਹ ਕਹਿੰਦੇ 3000 ਤੋਂ ਘੱਟ ਗਿਣਤੀ ਵਾਲੇ ਕਾਲਜ ਰੱਖਣੇ ਹੀ ਨਹੀਂ। ਸੋ ਜਿੱਥੇ ਅਸੀਂ ਸਮੁੱਚੇ ਪੰਜਾਬੀ, ਸਮੁੱਚੇ ਜਿਹੜੇ ਸਿੱਖਿਆ ਨਾਲ ਜੁੜੇ ਹੋਏ ਲੋਕ ਆ, ਉੱਥੇ ਅਸੀਂ ਇਹ ਮਜਬੂਰ ਕਰੀਏ ਕਿ ਜਿਹੜੀਆਂ ਖਾਲੀ ਪੋਸਟਾਂ ਇਹਨਾਂ ਨੂੰ ਛੱਡ ਕੇ ਜਿਹੜੇ ਗੈਸਟ ਫੈਕਲਟੀ ਤੇ ਹੋਰ ਨੇ, ਉਹ ਸਾਰੀਆਂ ਦੀਆਂ ਸਾਰੀਆਂ ਰੈਗੂਲਰ ਆਧਾਰ ਤੇ ਜਲਦੀ ਤੋਂ ਜਲਦੀ ਭਰੀਆਂ ਜਾਣ ਤੇ ਇਹਨਾਂ ਕਾਲਜਾਂ ਦਾ ਪ੍ਰਬੰਧ ਸੁਧਾਰਿਆ ਜਾਵੇ। ਅੱਜ ਸਾਨੂੰ ਸਾਰਿਆਂ ਨੂੰ ਇਹ ਮੰਗ ਕਰਨ ਦੀ ਲੋੜ ਹੈ। Ajj Di Gall ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।